ਸਾਨੂੰ ਤਾਂ ਸਭ ਨੂੰ ਬੂਟੇ ਲਾਉਣੇ ਚਾਹੀਦੇ ਨੇ। ਜਨਮ ਦਿਨਾਂ ਤੇ, ਵਿਆਹਾਂ ਤੇ ਲੱਖਾਂ ਰੁਪਇਆ ਖਰਚ ਕਰ ਦਿੰਦੇ ਨੇ, ਇਹਦੇ ਵਿੱਚ ਲੋੜ ਨਹੀਂ।
ਹੂੰ।
ਤੁਸੀਂ ਦਰਖਤ ਲਾਓ, ਤੁਹਾਨੂੰ ਕਈ ਕਈ ਹਜ਼ਾਰਾਂ ਰੁਪਈਆਂ ਦੇ ਉਹਨੇ ਆਪਣੇ ਫਾਇਦੇ ਨੇ, ਕਿੰਨੇ ਫਲ ਲੱਗਣਗੇ ਇਹਨਾਂ ਨੂੰ, ਕਿੰਨੀ ਛਾਂ ਲਊਗੀ।
ਹੂੰ।
ਲੰਘਿਆ ਜਾਂਦਾ ਬੰਦਾ ਦਸ ਮਿੰਟ ਛਾਵੇਂ ਬਹਿ ਜਾਂਦਾ, ਉਹ ਕਿੰਨੀਆਂ ਅਸੀਸਾਂ ਦਊਗਾ।
ਹੂੰ।
ਤੇ ਪੈਸੇ ਨਾਲ ਕੁਝ ਨਹੀਂ ਹੈਗਾ, ਇਹ ਸਿਰਫ ਅਸੀਸਾਂ ਨੇ। ਇਹ ਜਦੋਂ ਮਰਨਾ ਨਾ, ਇਸ ਇਹ ਦਰਖਤ ਨੇ ਹੀ ਤੁਹਾਡੇ ਤੁਹਾਨੂੰ ਫੂ- ਫੂਕਣਾ, ਇਸ ਲੱਕੜ ਨੇ, ਇਸ ਲੱਕੜ ਨੇ ਨਾਲ ਤੁਹਾਡੇ ਫੂਕਣਾ।
ਹੂੰ। ਹਾਂ, ਬਿਲਕੁਲ। ਜਿਹੜੇ ਅੱਗ ਲਾ ਦਿੰਦੇ ਨੇ ਦਰਖਤਾਂ ਨੂੰ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਉਹ ਬਹੁਤ ਮਾੜਾ ਕਰਦੇ ਨੇ, ਇੰਨੀ ਮਾੜੀ ਸੋਚ ਹੈ ਇਹਨਾਂ ਦੀ ਵੀ ਦਰਖਤਾਂ ਨੂੰ ਅੱਗ ਲਾਉਂਦੇ ਨੇ।
ਹੂੰ। ਹੂੰ।
ਦਰਖਤਾਂ ਨੂੰ ਅੱਗ ਨਹੀਂ ਲਾਉਂਦੇ, ਉਹ ਥੱਲੇ ਨਾੜਾਂ ਨੂੰ ਅੱਗ ਲਾਉਂਦੇ ਨੇ।
ਹਾਂ, ਹਮੇਸ਼ਾ ਕਿਹਾ ਜਾਂਦਾ ਹੈ ਜੇਕਰ ਤੁਸੀਂ ਸੁੱਖ ਲੈਣੇ ਨੇ ਤਾਂ ਰੁੱਖ ਜ਼ਰੂਰ ਲਗਾਓ, ਪਰ ਉਸ ਦੇ ਬਾਵਜੂਦ ਨਵੇਂ ਬੂਟੇ ਨਹੀਂ ਲਗਾਏ ਜਾ ਰਹੇ, ਪੁਰਾਣੇ ਜਿਹੜੇ ਦਰਖਤ ਨੇ ਉਹਨਾਂ ਨੂੰ ਕੱਟਿਆ ਜਾ ਰਿਹਾ। ਤਾਂ ਇਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਮੁਹਿੰਮ ਲਗਾਤਾਰ ਪੰਜਾਬ 'ਚ ਸ਼ੁਰੂ ਹੋ ਚੁੱਕੀ ਹੈ ਨਵੇਂ ਪੌਦੇ ਲਗਾ ਕੇ ਉਸ ਨੂੰ ਰੁੱਖ ਬਣਾਉਣ ਦੀ। ਤਾਂ ਇਸ ਨੂੰ ਲੈ ਕੇ ਅੱਜ ਖਰੜ ਦੇ ਸਵਰਾਜ ਨਗਰ ਦੇ ਵਿੱਚ ਐਸਡੀਐਮ ਸਾਹਿਬ ਵੱਲੋਂ ਤੇ ਨਾਲ ਢਿੱਲੋਂ ਸਾਹਿਬ ਵੱਲੋਂ ਸ਼ੁਰੂਆਤ ਕੀਤੀ ਗਈ ਹੈ। ਢਿੱਲੋਂ ਸਾਹਿਬ, ਬਹੁਤ ਜ਼ਿਆਦਾ ਲੋੜ ਪੈ ਗਈ ਅੱਜ ਬੂਟਿਆਂ ਦੀ, ਜਿਸ ਤਰੀਕੇ ਨਾਲ ਆਕਸੀਜਨ ਦਾ ਬਹੁਤ ਖਤਮ ਹੁੰਦੀ ਜਾ ਰਹੀ ਹੈ। ਕਰੋਨਾ ਸਮੇਂ ਵੀ ਕੁਦਰਤ ਨੇ ਯਾਦ ਕਰਾਇਆ ਸੀ ਕਿ ਸਮਝ ਲਓ, ਪਰ ਲੱਗਦਾ ਕਿ ਦੁਬਾਰੇ ਸਾਨੂੰ ਲੋੜ ਹੈ ਇਸ ਬੂਟੇ ਲਗਾਉਣ ਦੀ। ਕਿਵੇਂ ਅੱਜ ਮੁਹਿੰਮ ਸ਼ੁਰੂ ਕਿਵੇਂ ਹੋਈ ਹੈ?
ਮੁਹਿੰਮ ਇੱਦਾਂ ਸ਼ੁਰੂ ਹੋਈ ਆ ਜੀ, ਇੱਥੇ ਇੰਨੀ ਗਰਮੀ ਪੈ ਰਹੀ ਆ, ਚੁਤਾਲੀ ਪੰਤਾਲੀ ਡਿਗਰੀ ਦਾ ਟੈਂਪਰੇਚਰ ਪਹੁੰਚ ਗਿਆ।
ਹਾਂਜੀ। ਹਾਂਜੀ।
ਇੰਨੀ ਗਰਮੀ ਨੇ ਲੋਕਾਂ ਦੇ ਘਰਾਂ ਦੇ ਏਸੀ ਵੀ ਫੂਕਤੇ, ਜਿਹੜੇ ਬਾਹਰ ਉੱਪਰ ਬਲੋਰ ਲੱਗੇ ਨੇ ਸਾਰੇ ਫੂਕ ਲਏ ਉਹਨਾਂ ਦੇ, ਪ- ਪਟਾਕੇ ਪੈ ਗਏ ਉਹਨਾਂ ਦੇ।
ਹੂੰ। ਹਾਂਜੀ। ਹਾਂਜੀ।
ਲੋਕਾਂ ਦੇ ਗਰਮੀ ਇੰਨੀ ਬੁਰੀ ਹਾਲਤ, ਅੱਜ ਤੱਕ ਇੰਨੀ ਗਰਮੀ ਨਹੀਂ ਸੀ ਪਈ ਪਹਿਲਾਂ ਜਿੰਨੀ ਇਸ ਸਾਲ ਪਈ ਆ।
ਹੂੰ। ਹਾਂਜੀ।
ਤੇ ਮੈਂ ਤਾਂ ਇਸੇ ਕਰਕੇ ਬੂਟੇ ਲਾਏ ਨੇ ਵੀ ਜਿਹੜੇ ਸਾਡੇ ਗਾਹਾਂ ਆਉਣ ਵਾਲੀ ਪੀੜ੍ਹੀਆਂ ਨੇ ਉਹਨਾਂ ਦੇ ਲਈ ਛਾਂ ਦਾ ਆਪਣਾ ਇੰਤਜ਼ਾਮ ਹੋ ਸਕੇ, ਆਕਸੀਜਨ ਮਿਲੇ ਇਹਨਾਂ ਬ- ਬੂਟਿਆਂ ਦੇ ਨਾਲ ਤੇ ਆਪਣਾ ਫਲ ਫਰੂਟ ਲੱਗਣ ਇਹਨਾਂ ਨੂੰ। ਅ, ਬੰਦੇ ਦੀ ਜ਼ਿੰਦਗੀ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਖਤਮ ਹੋ ਜਾਏ, ਪਰ ਦਰਖਤ ਨੇ ਜਿਹੜੇ ਸੌ ਸੌ ਸਾਲ ਤੋਂ ਵੀ ਜ਼ਿਆਦਾ ਉਮਰ ਕੱਢਦੇ ਨੇ ਆਪਣੇ, ਯਾਦ ਰੱਖਦਾ।
ਯਾਦ ਰੱਖਦਾ ਬੰਦਾ ਕਿ ਢਿੱਲੋਂ ਸਾਹਿਬ ਲਾ ਗਏ ਸੀ ਜਾਂ ਕੋਈ ਹੋਰ ਲਾ ਗਿਆ ਸੀ, ਇਸ ਤਰ੍ਹਾਂ ਯਾਦ ਰਹੇ।
ਹਾਂ, ਬਿਲਕੁਲ ਜੀ ਬਿਲਕੁਲ।
ਹੂੰ।
ਇਸੇ ਤਰ੍ਹਾਂ ਮੈਂ ਆਪਣੇ ਫਾਦਰ ਸਾਹਿਬ ਦੇ ਕੋਲੋਂ ਪੰਜ ਸਾਲ ਪਹਿਲਾਂ ਬੂਟਾ ਲਵਾਇਆ ਸੀਗਾ, ਕਿਉਂਕਿ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ।
ਹਾਂਜੀ।
ਮੈਂ ਆਪਣੇ ਫਾਦਰ ਸਾਹਿਬ ਔਰ ਮਦਰ ਨੂੰ ਨਾਲ ਲੈ ਕੇ ਇੱਕ ਬੂਟਾ ਲਵਾਇਆ ਸੀ ਜਾਮਣ ਦਾ।
ਹਾਂਜੀ।
ਉਹ ਛੋਟਾ ਜਿਹਾ ਬੂਟਾ ਅੱਜ ਦੀ ਡੇਟ ਦੇ ਵਿੱਚ ਉਹ ਦਰਖਤ ਬਣਿਆ ਹੋਇਆ ਔਰ ਉਹਨੂੰ ਫਲ ਲੱਗਣ ਲੱਗ ਗਏ।
ਹਾਂਜੀ। ਹੂੰ।
ਇਸੇ ਕ- ਯਾਦਾਂ ਰਹਿ ਗਈਆਂ ਜੀ, ਬਿਲਕੁਲ ਯਾਦਾਂ ਰਹਿ ਗਈਆਂ।
ਯਾਦਾਂ ਬਜ਼ੁਰਗਾਂ ਦੇ ਉਹਨਾਂ ਦੇ ਵਿੱਚ ਨੇ।
ਅੱਜ ਮੇਰੇ ਇੱਕ ਆਪਣਾ ਰਿਸ਼ਤੇਦਾਰ ਹੈ, ਮੇਰਾ ਕਜ਼ਨ ਹੈ, ਅ, ਗੁਰਸਿਮਰਨ ਮਾਨ, ਤੇ ਉਹਦਾ ਵੀ ਜਨਮ ਦਿਨ ਅੱਜ, ਉਹ- ਉਹਦੀ ਯਾਦ 'ਚ ਵੀ ਲੱਗ ਗਿਆ।
ਹੂੰ।
ਮੇਰੀ ਸਿਸਟਰ ਕਜ਼ਨ, ਮੇਰੀ ਸਿਸਟਰ ਇੱਕ ਹੈਗੀ ਪਰਮਜੀਤ, ਉਹਦੇ ਯਾਦ 'ਚ ਵੀ ਲੱਗ ਗਿਆ ਬੂਟਾ ਇੱਕ।
ਹੂੰ।
ਇਸ ਤਰ੍ਹਾਂ ਵੀ ਯਾਦਾਂ ਰਹਿ ਜਾਂਦੀਆਂ ਨੇ, ਬਾਅਦ ਦੇ ਵਿੱਚ ਲੋਕੀ ਕਹਿੰਦੇ ਨੇ ਹਾਂ ਵੀ ਫਲਾਣੇ ਬੰਦੇ ਨੇ ਬੂਟਾ ਲਵਾਇਆ ਸੀ।
ਸੀ ਲਵਾ ਰਹੇ ਨੇ, ਫਿਰ ਵੀ ਕਿਤੇ ਨਾ ਕਿਤੇ ਘਰਾਂ ਨੁਕਸਾਨ ਹੋ ਰਿਹਾ, ਸੜ ਜਾਂਦਾ ਹੈ, ਅੱਗ ਲੱਗ ਜਾਂਦੀ ਹੈ। ਪਰ ਦੂਜੇ ਪਾਸੇ ਸਰਕਾਰ ਵੱਲੋਂ ਵੀ, ਸਮਾਜ ਸੇਵੀ ਸੰਸਥਾਵਾਂ ਵੱਲੋਂ ਵੀ ਅੱਜ ਕੱਲ੍ਹ ਬੂਟੇ ਫ੍ਰੀ ਦਿੱਤੇ ਜਾ ਰਹੇ ਨੇ, ਫਿਰ ਵੀ ਲੋਕ ਕਿਉਂ ਨਹੀਂ ਅੱਗੇ ਆ ਰਹੇ ਇਸ ਤਰੀਕੇ ਦੀ ਮੁਹਿੰਮ ਦੇ ਵਿੱਚ? ਇਹ ਵੀ ਬਹੁਤ ਵੱਡਾ ਲੋੜ ਹੈ, ਫਿਕਰ ਪੈ ਰਿਹਾ ਲੋਕਾਂ ਨੂੰ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਲੋਕਾਂ ਨੂੰ ਪਤਾ ਹੀ ਨਹੀਂ ਵੀ ਸਰਕਾਰ ਦੇ ਕੋਲੋਂ ਫ੍ਰੀ ਬੂਟੇ ਮਿਲਦੇ ਨੇ।
ਹਾਂਜੀ।
ਮੈਂ ਖੁਦ ਕਮੇਟੀ ਦਫ਼ਤਰ ਜਾਂਦਾ ਰਹਿਣਾ, ਮੈਂ ਸਾਰੇ ਪਾਸੇ ਘੁੰਮਦਾ, ਮੈਨੂੰ ਨਹੀਂ ਸੀ ਪਤਾ। ਮੈਂ ਆਪਣੇ ਪੱਲਿਓਂ ਪੈਸੇ ਲਾ ਕੇ ਅੱਜ ਬੂਟੇ ਖਰੀਦ ਕੇ ਲੈ ਕੇ ਆਇਆ।
ਹਾਂ। ਹੂੰ।
ਅੱਜ ਐਸਡੀਐਮ ਸਾਹਿਬ ਆਏ ਨੇ, ਇਹਨਾਂ ਨੇ ਸਾਨੂੰ ਦੱਸਿਆ ਵੀ ਭਾਈ ਇੱਥੇ ਸਾਡੇ ਕੋਲੋਂ ਆ ਕੇ ਫ੍ਰੀ ਬੂਟੇ ਲੈ ਜਾਓ, ਲਾਉਣ ਵਾਲੇ ਬਣੋ।
ਹੂੰ।
ਮੈਂ ਕਿਹਾ ਜੀ ਸਾਨੂੰ ਤਾਂ ਪਤਾ ਨਹੀਂ ਸੀ, ਮੈਂ ਤਾਂ ਦੋ ਦੋ ਸੌ ਰੁਪਏ ਦੇ ਬੂਟੇ ਲੈ ਕੇ ਆਇਆ ਜਾ ਕੇ ਇਹ, ਕਿਉਂਕਿ ਹੁਣ ਪਤਾ ਲੱਗ ਗਿਆ, ਅੱਗੇ ਤੋਂ ਅੱਗੇ ਆਵਾਜ਼ ਬੁਲੰਦ ਹੋਊਗੀ, ਇਹ ਮੈਂ ਕਰੂੰਗਾ ਖੁਦ, ਤੇ ਤੁਹਾਡੇ ਨਿਊਜ਼ ਚੈਨਲਾਂ ਦੇ ਥਰੂ ਵੀ ਆਵਾਜ਼ ਜਾਊਗੀ ਵੀ ਸਰਕਾਰ ਵੱਲੋਂ ਫ੍ਰੀ ਬੂਟੇ ਦਿੱਤੇ ਜਾਂਦੇ ਨੇ।
ਹੂੰ। ਹੂੰ। ਢਿੱਲੋਂ ਸਾਹਿਬ, ਬਹੁਤ ਜ਼ਿਆਦਾ ਤੁਸੀਂ ਇਸ ਤਰ੍ਹਾਂ ਕਿਹਾ ਕਿ ਜਨਮ ਦਿਨ ਹੈ ਦੋ ਪਰਿਵਾਰ ਰਿਸ਼ਤੇਦਾਰਾਂ ਦੇ ਵਿੱਚ, ਰਿਸ਼ਤੇਦਾਰਾਂ ਦਾ, ਜਨਮ ਦਿਨ ਤੇ ਲੋਕ ਲੱਖਾਂ ਰੁਪਏ ਖਰਚਦੇ ਨੇ, ਪਰ ਤੁਸੀਂ ਜਿਹੜੀ ਸ਼ੁਰੂਆਤ ਕੀਤੀ ਉਹਨਾਂ ਜਨਮ ਦਿਨ ਤੇ ਬੂਟੇ ਲਗਾ ਕੇ, ਤਾਂ ਲੱਗਦਾ ਕਿ ਹਰ ਬੰਦੇ ਨੂੰ ਇਸ ਤਰ੍ਹਾਂ ਸੋਚਣਾ ਚਾਹੀਦਾ ਹੈ।
ਹਾਂਜੀ।
ਕੋਈ ਜਨਮ ਦਿਨ ਹੈ, ਕਿਸੇ ਦੀ ਬਰਸੀ ਹੈ, ਕਿਸੇ ਦਾ ਕੋਈ ਇੱਦਾਂ ਦਾ ਆਪਾਂ ਲੱਗਦੇ ਪ੍ਰੋਗਰਾਮ ਮਨਾਉਂਦੇ ਹਾਂ, ਤਾਂ ਇੱਕ ਇੱਕ ਬੂਟਾ ਆਪਣੇ ਪੁੱਤਾਂ ਵਾਂਗੂ ਅਗਰ ਪਾਲਣ ਤਾਂ ਲੱਗਦਾ ਕਿ ਕੁਦਰਤ ਖੁਸ਼ ਹੁੰਦੀ ਨਜ਼ਰ ਆਏਗੀ। ਬਾਰਿਸ਼ਾਂ ਜਿਹੜੀਆਂ ਲੇਟ ਹੋ ਰਹੀਆਂ ਨੇ ਉਹ ਜਲਦੀ ਆਉਣਗੀਆਂ। ਇਹ ਲੱਗਦਾ ਕਿ ਸ਼ੁਰੂਆਤ ਹੋ ਸਕਦੀ ਹੈ ਇਸ ਤਰੀਕੇ ਦੀ।
ਸਭ ਤੋਂ ਪਹਿਲੀ ਗੱਲ ਇਹ ਹੈ ਜੀ ਵੀ ਸਾਨੂੰ ਤਾਂ ਸਭ ਨੂੰ ਬੂਟੇ ਲਾਉਣੇ ਚਾਹੀਦੇ ਨੇ। ਜਨਮ ਦਿਨਾਂ 'ਤੇ, ਵਿਆਹਾਂ 'ਤੇ ਲੱਖਾਂ ਰੁਪਇਆ ਖਰਚ ਕਰ ਦਿੰਦੇ ਨੇ, ਇਹਦੇ ਵਿੱਚ ਲੋੜ ਨਹੀਂ।
ਹੂੰ
ਤੁਸੀਂ ਦਰਖਤ ਲਾਓ, ਤੁਹਾਨੂੰ ਕਈ ਕਈ ਹਜ਼ਾਰਾਂ ਰੁਪਈਆਂ ਦੇ ਉਹਨੇ ਆਪਣਾ ਫਾਇਦੇ ਦੇਣੇ ਨੇ।
ਹੂੰ ਹੂੰ
ਕਿੰਨੇ ਕਿੰਨੇ ਫਲ ਲੱਗਣਗੇ ਇਹਨਾਂ ਨੂੰ, ਕਿੰਨੀ ਛਾਂ ਲਊਗੀ। ਲੰਘਿਆ ਜਾਂਦਾ ਬੰਦਾ ਦਸ ਮਿੰਟ ਛਾਵੇਂ ਬਹਿ ਜਾਂਦਾ, ਉਹ ਕਿੰਨੀਆਂ ਅਸੀਸਾਂ ਦਊਗਾ।
ਹੂੰ
ਤੇ ਪੈਸੇ ਨਾਲ ਕੁਛ ਨਹੀਂ ਹੈਗਾ, ਇਹ ਸਿਰਫ ਅਸੀਸਾਂ ਨੇ, ਇਹ ਅਸੀਸਾਂ ਮਿਲਦੀਆਂ ਨੇ ਜੇ ਬੂਟੇ ਲਾਓਗੇ।
ਹੂੰ
ਆਪਣੇ ਪੰਜਾਬ ਨੂੰ ਹਰਿਆ ਭਰਿਆ ਬਣਾਓ, ਆਕਸੀਜਨ ਲਓ ਤੇ ਜ਼ਿੰਦਗੀ ਨੂੰ ਵਧੀਆ ਆਪਣੇ ਨੂੰ ਖੁਸ਼ਹਾਲ ਬਣਾਓ।
ਢਿੱਲੋਂ ਸਾਹਿਬ, ਇੱਕ ਲਾਸਟ ਸਵਾਲ ਹੈ। ਜਿਸ ਤਰ੍ਹਾਂ ਬੂਟੇ ਤੁਸੀਂ ਲਗਾਏ ਨੇ, ਦਰਖਤ ਬਣਨੇ ਨੇ, ਪਰ ਲੱਗਦਾ ਇੱਕ ਜਾਤ ਪਾਤ ਨੂੰ ਦੂਰ ਕਰਨ ਵਾਸਤੇ ਵੀ ਇੱਕ ਆਪਣੀ ਜਿਹੜੇ ਲੋਕਾਂ ਦੇ ਦਿਲਾਂ ਦੇ ਵਿੱਚ ਹੁੰਦਾ ਕਿ ਇਹ ਫਲਾਣੀ ਬਰਾਦਰੀ ਦਾ ਹੈ, ਫਲਾਣੀ ਜਾਤ ਦਾ ਹੈ, ਫਲਾਣੇ ਉਹਦੇ ਮਜ਼ਹਬ ਦਾ ਹੈ, ਫਲਾਣਾ ਇਹਦਾ ਪਾਰਟੀ ਦਾ ਬੰਦਾ ਹੈ, ਪਰ ਇਹ ਲੱਗਦਾ ਕਿ ਦਰਖਤ ਆਪਾਂ ਨੂੰ ਸਮਾਨਤਾ ਕਰਨ ਵਾਸਤੇ, ਇੱਕ ਏਕਤਾ ਕਰਨ ਵਾਸਤੇ ਵੀ ਇੱਕ ਮੈਸੇਜ ਦਿੰਦੇ ਨੇ ਕਿ ਮੇਰੇ ਨੀਚੇ ਆਣ ਕੇ ਕੋਈ ਬਹਿ ਜੇ, ਕਿਸੇ ਵੀ ਧਰਮ ਦਾ ਬਹਿ ਜੇ, ਕਿਸੇ ਵੀ ਕੋਈ ਮਜ਼ਹਬ ਦਾ ਬਹਿ ਜੇ, ਕਿ ਮੈਨੂੰ ਕੋਈ ਫਰਕ ਨਹੀਂ, ਮੈਂ ਤਾਂ ਇਹਨੂੰ ਆਕਸੀਜਨ ਵੀ ਦੇਣੀ ਹੈ, ਇਹਨੂੰ ਹਵਾ ਵੀ ਦੇਣੀ ਹੈ, ਇਹਨੂੰ ਸਭ ਕੁਝ ਦੇਣਾ ਮੈਂ।
ਇਹ ਨਾ ਜੀ ਜਿਹੜੀਆਂ ਜਾਤ ਪਾਤ ਵਾਲੀਆਂ ਗੱਲਾਂ ਨੇ, ਛੋਟੇ ਬੰਦੇ ਛੋਟੀਆਂ ਗੱਲਾਂ ਕਰਦੇ ਨੇ, ਜਿਨ੍ਹਾਂ ਦੀ ਛੋ ਛੋਟੀ ਸੋਚ ਆ, ਛੋਟੀ ਸੋਚ ਦੇ ਬੰਦੇ ਹੀ ਗੱਲਾਂ ਇਹੋ ਜਿਹੀਆਂ ਕਰਦੇ ਨੇ ਵੀ ਮੈਂ ਆਹ ਫਲਾਣੀ ਜਾਤ ਦਾ, ਇਹ ਫਲਾਣੀ ਜਾਤ ਦਾ।
ਹੂੰ ਹੂੰ ਬਿਲਕੁਲ। ਹਾਂ।
ਜਾਤ ਬਰਾਦਰੀ ਕੁਛ ਨਹੀਂ ਹੈਗੀ।
ਹੂੰ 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 ਹਾਂ, ਬਿਲਕੁਲ।
ਜਦੋਂ ਮਰਨਾ ਨਾ, ਇਸ ਇਹ ਦਰਖਤ ਨੇ ਹੀ ਤੁਹਾਡੇ ਤੁਹਾਨੂੰ ਫੂ- ਫੂਕਣਾ, ਇਸ ਲੱਕੜ ਨੇ, ਇਸ ਲੱਕੜ ਨੇ ਨਾਲ ਤੁਹਾਡੇ ਫੂਕਣਾ। ਇਹਨੂੰ ਇਹਨੂੰ ਸਾਂਭ ਕੇ ਰੱਖੋ, ਇਹਨੂੰ ਹੋਰ ਬੂਟੇ ਲਾਓ।
ਢਿੱਲੋਂ ਸਾਹਿਬ, ਜਿਹੜੇ ਅੱਗ ਲਾ ਦਿੰਦੇ ਨੇ ਦਰਖਤਾਂ ਨੂੰ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਉਹ ਬਹੁਤ ਮਾੜਾ ਕਰਦੇ ਨੇ, ਇੰਨੀ ਮਾੜੀ ਸੋਚ ਹੈ ਇਹਨਾਂ ਦੀ ਵੀ ਦਰਖਤਾਂ ਨੂੰ ਅੱਗ ਲਾਉਂਦੇ ਨੇ।
ਹੂੰ ਹੂੰ
ਦਰਖਤਾਂ ਨੂੰ ਅੱਗ ਨਹੀਂ ਲਾਉਂਦੇ, ਉਹ ਥੱਲੇ ਨਾੜਾਂ ਨੂੰ ਅੱਗ ਲਾਉਂਦੇ ਨੇ, ਥੱਲੇ ਝਾੜੀਆਂ ਨੂੰ ਅੱਗ ਲਾ ਦਿੰਦੇ।
ਹਾਂ,
ਉਹਨਾਂ ਨੂੰ ਇਹ ਨਹੀਂ ਪਤਾ ਵੀ ਨਾਲ ਦਰਖਤ ਵੀ ਫੂਕ ਰਿਹਾ।
ਦਰਖਤ, ਬ- ਪੰਛੀ, ਜਾਨਵਰ ਕਿੰਨੇ ਕੁਛ ਮਰ।
ਬਹੁਤ ਜੀ ਬਹੁਤ। ਉਹਨਾਂ ਦੇ ਆਲ੍ਹਣੇ ਪਾਏ ਹੁੰਦੇ ਨੇ, ਸੌ ਕੀੜੇ ਮਕੌੜੇ ਹੁੰਦੇ ਨੇ, ਉਹ ਸਾਰੇ ਬੇਜ਼ਬਾਨ ਵਿਚਾਰੇ ਮਰ ਜਾਂਦੇ ਆ।
ਹੂੰ ਹੂੰ ਹੂੰ
ਉਹ ਕਿਹਨੂੰ ਦੱਸਣ, ਕੁਛ ਨਹੀਂ ਕਹਿ ਸਕਦੇ, ਉਹ ਤਾਂ ਵਿਚਾਰੇ ਫੁਕਦੇ ਨੇ ਇਹਦੇ ਵਿੱਚ।
ਹੂੰ
ਇਸ ਲਈ ਮੈਂ ਕਹਿਣਾ ਚਾਹੁੰਦਾ ਵੀ ਨਾੜਾਂ ਨੂੜਾਂ ਨੂੰ ਅੱਗ ਲਾਉਣੀ ਬੰਦ ਕਰੋ।
ਬਿਲਕੁਲ। ਹੂੰ
ਜਿਹੜੇ ਆਪਣੇ ਪਾਰਕਾਂ ਦੇ ਵਿੱਚ ਵੀ ਅੱਗਾਂ ਲਾ ਜਾਂਦੇ ਨੇ, ਘਾਹ ਫੂਸ ਨੂੰ ਆ ਕੇ ਕੂੜਾ ਸਿੱਟ ਜਾਂਦੇ ਨੇ, ਬੇਵਕੂਫੀਆਂ ਕਰਨੀਆਂ ਬੰਦ ਕਰਨ ਸਾਰੇ ਆਪਣੀਆਂ।
ਹੂੰ
ਤੇ ਬਾਕੀ ਜਿਹੜੇ ਸਾਡੇ ਇੱਥੇ ਪਾਰਕ ਦੇ ਵਿੱਚ ਬਹੁਤ ਰੌਣਕ ਲੱਗੀ ਰਹਿੰਦੀ ਆ।
ਹਾਂਜੀ।
ਸਾਂਭ ਸੰਭਾਲ ਦੀ ਬੂਟਿਆਂ ਦੀ ਗੱਲ ਤੇ ਇੱਥੇ ਵੀ ਮੈਂ ਇਸੇ ਗੱਲ ਤੇ ਆ ਜਾਂਦਾ ਵੀ ਇੱਥੇ ਬਹੁਤ ਬੰਦੇ ਸਾਡੇ ਤੇ ਕੈਮਰਾ ਘੁਮਾ ਕੇ ਦੇਖ ਲਿਓ ਬਾਅਦ ਦੇ ਵਿੱਚ, ਇੱਥੇ ਸੈਰ ਕਰਨ ਵਾਲੇ ਵੀ ਆਉਂਦੇ ਨੇ, ਇੱਥੇ ਐਕਸਰਸਾਈਜ਼ ਕਰਨ ਵਾਲੇ ਵੀ ਆਉਂਦੇ ਨੇ, ਯੋਗੇ ਵੀ ਕਰਦੇ ਨੇ।
ਹੂੰ ਹੂੰ ਹੂੰ
ਜੇ ਇਹੀ ਬੰਦੇ ਇੱਕ ਇੱਕ ਬੋਤਲ ਵੀ ਲੈ ਆਉਣ ਨਾ, ਇੱਕ ਪੀਣ ਨੂੰ ਭਰ ਲਿਆਉਣ, ਇੱਕ ਬੂਟੇ ਨੂੰ ਪਾਉਣ ਲਈ ਭਰ ਲਿਆਉਣ, ਤੇ ਬੂਟਿਆਂ ਦੀ ਸਾਂਭ ਸੰਭਾਲ ਤਾਂ ਆਪੇ ਹੋ ਜਾਣੀ ਆ।
ਹੂੰ ਬਿਲਕੁਲ।
ਇੱਥੇ ਆਪਣਾ ਪੂਰਾ ਸਾਲ ਪੂਰਾ ਸਾਲ ਇੱਥੇ ਬੈਠਦੇ ਨੇ ਲੋਕ ਆ ਕੇ, ਸੈਰ ਕਰਨ ਵਾਲੇ ਵੀ ਆਉਂਦੇ ਨੇ, ਯੋਗਾ ਕਰਨ ਵਾਲੇ ਵੀ ਆਉਂਦੇ ਨੇ, ਕਰ ਰਹੇ ਨੇ ਯੋਗੇ, ਚੱਲ ਰਹੇ ਨੇ, ਦੇਖ ਲਓ।
ਹੂੰ ਪੰਜਾਬ ਨੂੰ ਹਰਾ ਭਰਾ ਬਣਾਉਣ ਵਾਸਤੇ ਭਾਵੇਂ ਸਰਕਾਰਾਂ ਵੱਡੇ ਉਪਰਾਲੇ ਕਰ ਰਹੀਆਂ ਨੇ, ਜਗ੍ਹਾ ਜਗ੍ਹਾ ਬੂਟੇ ਲਗਾਏ ਜਾ ਰਹੇ ਨੇ। ਇਸ ਨੂੰ ਲੈ ਕੇ ਐਸਡੀਐਮ ਖਰੜ ਸਾਡੇ ਨਾਲ ਨੇ, ਜਿਨ੍ਹਾਂ ਵੱਲੋਂ ਅੱਜ ਖਰੜ ਦੇ ਵਿੱਚ ਬੂਟਾ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਸਰ, ਜਿਹੜੇ ਇਹ ਅੱਜ ਬੂਟੇ ਲਗਾਏ ਜਾ ਰਹੇ ਨੇ, ਭਾਵੇਂ ਕਿ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ, ਪਰ ਸਮਾਜ ਸੇਵੀਆਂ ਵੱਲੋਂ ਵੀ ਵੱਡਾ ਉਪਰਾਲਾ ਅੱਜ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਕੋਈ ਵੀ ਕੰਮ ਹੈ ਉਹ ਕਾਮਯਾਬ ਉਨੀ ਦੇਰ ਤੱਕ ਨਹੀਂ ਹੁੰਦਾ ਜਿੰਨੀ ਦੇਰ ਤੱਕ ਉਹਨੂੰ ਪਬਲਿਕ ਸਹਿਯੋਗ ਨਹੀਂ ਕਰਦੀ।
ਹਾਂਜੀ।
ਸੋ ਸਰਕਾਰ ਵੱਲੋਂ ਜਿਹੜਾ ਹੈ ਬੂਟੇ ਲਗਾਉਣ ਦੀ ਮੁਹਿੰਮ ਚਲਾਈ ਹੋਈ ਹੈ, ਉਹਦੇ ਨਾਲ ਨਾਲ ਜਿਹੜੇ ਸਮਾਜ ਸੇਵੀ ਸੰਸਥਾਵਾਂ, ਕਲੱਬ ਹੈਗੇ ਆ ਜਾਂ ਲੋਕਾਂ ਦੇ ਮਨ 'ਚ ਵੀ ਹੈ, ਕਈ ਇੰਸਟੀਟਿਊਸ਼ਨ ਨੇ ਉਹ ਜਿਹੜੀਆਂ ਬੱਚਿਆਂ ਨੂੰ ਇੱਕ ਬਰਥਡੇ 'ਤੇ ਉਹਨਾਂ ਨੂੰ ਬੂਟਾ ਲਾਉਣ ਲਈ ਕਿਹਾ, ਉਹਦੇ ਨਾਲ ਨਾਲ ਉਹਨੂੰ ਬੂਟਾ ਪਾਲਣ ਨੂੰ ਵੀ ਉਹ ਬੱਚਿਆਂ ਨੇ ਅਡੋਪਟ ਕੀਤਾ ਤਾਂ ਬਹੁਤ ਅੱਛਾ ਲੱਗਿਆ।
ਹਾਂਜੀ,
ਛੋਟੇ ਬੱਚੇ ਆਪਣੀ ਜਨਮ ਦਿਨ ਦੀ ਯਾਦ ਦੇ ਵਿੱਚ ਇੱਕ ਬੂਟਾ ਲਗਾ ਕੇ ਉਹਨੂੰ ਪਾਲ ਰਹੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਇਹ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੇ ਹਾਂ ਵੀ ਸਾਡੇ ਵੱਧ ਤੋਂ ਵੱਧ ਸਬ ਡਿਵੀਜ਼ਨ ਦੇ ਵਿੱਚ ਅਸੀਂ ਬੂਟੇ ਲਗਾ ਸਕੀਏ ਅਤੇ ਆਪਣੇ ਜਿਹੜੇ ਪੰਜਾਬ ਨੂੰ ਅਸੀਂ ਹਰਿਆ ਭਰਿਆ ਦੇਖਣਾ ਚਾਹੁੰਦੇ ਹਾਂ, ਅਤੇ ਉਸ ਸਰਕਾਰ ਦੇ ਉਸ ਉਪਰਾਲੇ ਨੂੰ ਵੀ ਅਸੀਂ ਪੂਰੇ ਯੋਗਦਾਨ ਨਾਲ, ਪੂਰੇ ਸਹਿਯੋਗ ਦੇ ਨਾਲ, ਪੂਰੇ ਤਨਦੇਹੀ ਦੇ ਨਾਲ ਅਸੀਂ ਨਿਭਾਵਾਂਗੇ ਤਾਂ ਜੋ ਵੱਧ ਤੋਂ ਵੱਧ ਬੂਟੇ ਲਾ ਸਕੀਏ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮੁਹਿੰਮ ਸ਼ੁਰੂ ਹੋਈ ਹੈ ਤਾਂ ਪੰਜਾਬ ਦੇ ਇਕੱਲੇ ਇਕੱਲੇ ਪਿੰਡ ਤੋਂ, ਸ਼ਹਿਰ ਤੋਂ, ਕਸਬੇ ਤੋਂ ਇਹ ਮੁਹਿੰਮ ਸ਼ੁਰੂ ਕਰਨੀ ਪਵੇਗੀ। ਲੋੜ ਕਿਉਂ ਪਈ ਹੈ? ਕਿਉਂਕਿ ਅੱਜ ਕੱਲ੍ਹ ਲੋਕ ਲਗਾਤਾਰ ਅੱਗਾਂ ਲਾ ਰਹੇ ਨੇ ਦਰਖਤਾਂ ਨੂੰ, ਜੰਗਲਾਂ ਨੂੰ, ਕਾਫੀ ਜਾਨਵਰ, ਕਾਫੀ ਪੰਛੀ ਮਰ ਚੁੱਕੇ ਨੇ, ਤਾਂ ਕਰਕੇ ਹੀ ਮਾਨਸੂਨ ਜਿਹੜਾ ਲੇਟ ਹੋ ਰਿਹਾ, ਬਾਰਿਸ਼ਾਂ ਲੇਟ ਹੋ ਰਹੀਆਂ ਨੇ, ਤਾਂ ਕਰਕੇ ਲੋਕ ਗਰਮੀ ਦੇ ਨਾਲ ਤਰਾਹ ਤਰਾਹ ਕਰ ਰਹੇ ਨੇ। ਸਮਝ ਲਿਓ, ਲੋਕਾਂ ਨੂੰ ਮੈਂ ਬਾਰ-ਬਾਰ ਕਹਿ ਰਿਹਾ ਕਿ ਲੱਕੜੀ ਇੱਕ ਵਾਰ ਜਲਦੀ ਹੈ, ਪਰ ਇੱਕ ਵਾਰੀ ਬੰਦਾ ਜਲ ਜੇ ਤਾਂ ਮੁੜ ਕੇ ਨਹੀਂ ਆਉਣਾ। ਦਰਖਤ ਨੇ ਫਿਰ ਵੀ ਕਿਤੇ ਨਾ ਕਿਤੇ ਤੁਹਾਡੇ ਜਾਲੇ ਤੋਂ ਮੁੜ ਤੋਂ ਹਰਾ ਹੋ ਜਾਣਾ। ਪਰ ਜਿਸ ਤਰੀਕੇ ਨਾਲ ਇਹ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਬੂਟੇ ਲਗਾਉਣ ਦੀ, ਇਸ ਤਰੀਕੇ ਨਾਲ ਹਰ ਬੰਦਾ ਪ੍ਰਣ ਕਰ ਲੇ ਕਿ ਮੈਂ ਆਪਣੇ ਜਨਮ ਦਿਨ 'ਤੇ, ਆਪਣੇ ਕੋਈ ਕੋਈ ਬਰਸੀ ਆ ਰਹੀ ਹੈ, ਆਪਣੇ ਮਾਂ-ਬਾਪ ਦੀ ਯਾਦ ਦੇ ਵਿੱਚ ਇੱਦਾਂ ਦੀ ਬੂਟੇ ਲਗਾ ਕੇ ਕਿਤੇ ਨਾ ਕਿਤੇ ਆਪਣੀ ਯਾਦ ਮਨਾਉਣੀ ਹੈ। ਉਹਨੂੰ ਪਾਲਣਾ ਵੀ ਹੈ, ਇਕੱਲਾ ਲਗਾਉਣਾ ਹੀ ਫਰਜ਼ ਨਹੀਂ ਹੁੰਦਾ, ਉਸਨੂੰ ਪਾਲਣਾ ਵੀ ਹੈ। ਉਸਨੂੰ ਜਦੋਂ ਵੱਡਾ ਹੋ ਜਾਏਗਾ, ਤੁਹਾਡੇ ਜਾਣ ਤੋਂ ਬਾਅਦ ਵੀ ਦੁਨੀਆ ਤੋਂ, ਫਿਰ ਵੀ ਲੋਕਾਂ ਨੇ ਯਾਦ ਕਰਨਾ ਕਿ ਉਹ ਫਲਾਣਾ ਸਿੰਘ, ਫਲਾਣੀ ਕੌਰ ਇਹ ਬੂਟਾ ਲਾ ਗਈ ਸੀ, ਉਹਦੇ ਨਾਮ ਤੋਂ ਉਹ ਬੂਟਾ ਦਾ ਨਾਮ ਵੱਜਦਾ ਰਹਿਣਾ। ਪਰ ਇਹ ਜਿਹੜੀ ਮੁਹਿੰਮ ਤੋਰੀ ਹੈ, ਇਸ ਨੂੰ ਅੱਗੇ ਵੀ ਵਧਾਉਣ ਵਾਸਤੇ ਲਗਾਤਾਰ ਅਪੀਲ ਕਰਾਂਗੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਹੋਰ ਵੀ ਇੱਦਾਂ ਦੀ ਮੁਹਿੰਮ ਦੇ ਵਿੱਚ ਨਾਲ ਜੁੜਿਓ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।